ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਰਾਣੀ ਵਲਾਹ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬ੍ਰਹਮਪੁਰਾ ਪਿੰਡ ਬਿਲਕੁਲ ਨਜ਼ਦੀਕ ਆ, ਚੋਹਲਾ ਸਾਹਿਬ ਤੋਂ ਇਸ ਪਿੰਡ ਦੀ ਥੋੜੀ ਦੂਰੀ ਆ। ਸਰਹਾਲੀ ਸਾਹਿਬ ਤੋਂ ਵੀ ਦੋਸਤੋ ਤਕਰੀਬਨ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਆ ਸਾਰੀ। ਹਰਮਨਵੀਰ ਦੇ ਫਾਰਮ ਤੇ ਆਇਆ ਦੋਸਤੋ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਦੋਸਤੋ, ਮੋਹਰਾ ਬਰੀਡ ਦੇ ਜ਼ਿਆਦਾ ਐਨੀਮਲ ਵੀਰ ਲੈ ਕੇ ਆਉਂਦਾ। ਤੇ ਨਾਲ ਦੀ ਨਾਲ ਦੋਸਤੋ, ਹੁਣ ਜਿਵੇਂ ਆਪਾਂ ਨਾਰਮਲੀ ਇੱਕ ਗੱਲ ਕਰਦੇ ਹਾਂ ਵੀ ਰੁੱਤ ਚੱਲਣ ਡਈ ਆ ਤੇ ਜ਼ਿਆਦਾਤਰ ਵਹਿੜਾਂ ਦੀ ਵਿਕਰੀ ਵੀ ਕਾਫੀ ਵੱਡੇ ਪੱਧਰ ਤੇ ਚੱਲ ਰਹੀ ਹੈ, ਠੀਕ ਹੈ ਜੀ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਚਾਰ ਹੀ ਤੁਹਾਨੂੰ ਨਗ ਦਿਖਾਉਣੇ ਆ। ਵਹਿੜਾਂ ਤੁਸੀਂ ਸਾਹਮਣੇ ਐਚ ਐਫ ਬਰੀਡ ਦੇ ਵਿੱਚ ਦੇਖ ਰਹੇ ਜੇ। ਸੋ ਹਾਈਐਸਟ ਮਿਲਕਿੰਗ ਵਾਲੀਆਂ ਵਹਿੜਾਂ ਨੇ ਦੋਸਤੋ, ਕੋਈ ਚਾਲੀ ਚਾਲੀ ਪੰਜਾਹ ਪੰਜਾਹ ਲੀਟਰ ਤੋਂ ਬਾਹਰ ਦੁੱਧ ਚਵਾਉਣ ਵਾਲੀਆਂ, ਠੀਕ ਹੈ ਜੀ।
ਹਾਂਜੀ, ਆ ਜਾਓ।
ਤੇ ਦੋ ਵਹਿੜਾਂ ਤੁਹਾਨੂੰ ਸੂਈਆਂ ਸਵਾਈਆਂ ਤੇ ਦੋ ਗੱਭਣ ਦਿਖਾ ਦਾਂਗੇ। ਸੋ ਚਾਰ ਵਹਿੜਾਂ ਨੇ, ਪੂਰੀ ਡਿਟੇਲ ਆਪਾਂ ਵੀਰ ਹਰਮਨ ਤੋਂ ਲੈ ਲਾਂਗੇ ਤੇ ਖਾਸ ਵਿਜ਼ਿਟ ਪਿੰਡ ਰਾਣੀ ਵਲਾਹ ਕਰਨੀ ਹੈ। ਤੁਸੀਂ ਤਰੀਕ ਅੱਜ ਨੋਟ ਕਰ ਲਓ। ਅੱਜ ਦੋਸਤੋ ਤੇਈ ਨਵੰਬਰ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਦੇ ਗਿਆਰਾਂ, ਸਾਢੇ ਗਿਆਰਾਂ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ ਵੀਰ ਹਰਮਨ ਤੋਂ। ਸਭ ਤੋਂ ਪਹਿਲਾਂ ਵੀਰ ਹਰਮਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ ਠੀਕ ਠਾਕ?
ਵਧੀਆ ਵਧੀਆ ਵੀਰ ਜੀ, ਠੀਕ ਠਾਕ।
ਹੋਰ ਮਹਾਰਾਜ ਕਿਵੇਂ ਕੰਮ ਕਾਰ ਚੱਲੀ ਜਾਂਦੇ?
ਵਧੀਆ ਜੀ ਵਧੀਆ, ਕਿਰਪਾ ਜੀ।
ਤੇ ਅੱਛਾ ਵੀਰ ਹਰਮਨ, ਵਹਿੜਾਂ ਅੱਜ ਮੈਨੂੰ ਲੱਗਦਾ ਵੀ ਚੰਗੀਆਂ ਵੱਡੀਆਂ ਕੱਦ ਬੁੱਤ ਵਾਲੀਆਂ ਲਿਆ ਕੇ ਸਾਹਮਣੇ ਪੇਸ਼ ਕਰਤੀਆਂ ਜੇ, ਚੰਗੇ ਚੰਗੇ ਮਿਲਕ ਵਾਲੀਆਂ ਵਹਿੜਾਂ ਜਾਪਦੀਆਂ।
ਹਾਂਜੀ, ਬਿਲਕੁਲ ਜੀ।
ਸੋ ਚਾਰ ਵਹਿੜਾਂ ਨੇ, ਦੋ ਹੀ ਸੂਈਆਂ ਤੇ ਦੋ ਹੀ ਗੱਭਣ ਵੀਰ।
ਅੱਜ ਦੋ ਸੂਈਆਂ ਦੋ ਗੱਭਣਾਂ ਜੀ।
ਠੀਕ ਹੈ ਜੀ। ਤਾਂ ਦੋਸਤੋ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਤੁਹਾਨੂੰ ਕੈਮਰਾ ਮਾਰ ਕੇ ਇੱਧਰ ਦਿਖਾ ਦਿੰਨੇ ਆ। ਸੋ ਚਾਰ ਵਹਿੜਾਂ ਨੇ, ਠੀਕ ਹੈ ਜੀ। ਸੋ ਕੱਲੇ ਕੱਲੇ ਨਗ ਦੀ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਠੀਕ ਹੈ ਜੀ। ਸੋ ਜਿਹੜੇ ਵੀ ਫਾਰਮਰ ਭਰਾ ਨੂੰ ਜਿਹੜੀ ਵਹਿੜ ਪਸੰਦ ਆਊਗੀ, ਇੱਥੇ ਆਣ ਕੇ ਆਪਣੀ ਨਰਕ ਪਰਖ ਤਸੱਲੀ ਆ ਉਹ ਤੁਸੀਂ ਕਰ ਲਿਓ, ਠੀਕ ਆ। ਹਰਮਨ, ਸਟਾਰਟ ਵੀਰੇ ਕਰਦੇ ਆ, ਪਹਿਲਾ ਨੰਬਰ ਇਸੇ ਤੋਂ ਸ਼ੁਰੂਆਤ ਕਰਦੇ ਆ ਆਪਾਂ।
ਹਾਂਜੀ ਹਾਂਜੀ।
ਕਿਵੇਂ ਆ ਇਸ ਵਹਿੜ ਦੀ ਡਿਟੇਲ ਕੀ ਆ?
ਇਹ ਵੀਰ ਜੀ ਨੂੰ ਚੌਥਾ ਪੰਜਵਾਂ ਦਿਨ ਸੂਈ ਨੂੰ ਅਜੇ ਹੋਇਆ।
ਚੌਥਾ ਪੰਜਵਾਂ ਦਿਨ, ਸੂਬਿਆਂ ਦੇ ਵਿੱਚ ਕਿੰਨਵੇਂ ਆ?
ਹਾਂਜੀ, ਇਹ ਸੂਏ ਦੇ ਜੀ ਦੂਜੇ ਹੈ ਜੀ।
ਦੂਜਾ ਸੂਬਾ ਤੇ ਮਗਰ ਵੱਛੀ ਆ, ਠੀਕ ਆ ਜੀ।
ਹਾਂਜੀ, ਮਗਰ ਵੱਛੀ ਹੈ ਜੀ। ਹਾਂਜੀ,
ਸੋ ਮਗਰ ਵੱਛੀ ਆ ਤੇ ਦੂਜਾ ਸੂਆ, ਹਾਈਟ ਲੈਂਥ ਵਾਲੀ ਇਹ ਵਹਿੜ ਆ, ਠੀਕ ਆ ਜੀ।
ਉਹ ਬੂਟ ਵਾਲਿਆ
ਸੂ ਸੁਭਾਅ ਦੇ ਵਿੱਚ ਥੋੜਾ ਜਿਹਾ ਕੋਈ ਵੀਰ ਜੱਜਮੈਂਟ ਤੁਸੀਂ ਲਾ ਲਿਓ, ਵੱਡੇ ਕੱਦ ਬੁੱਤ ਵਿੱਚ ਆ। ਅੱਛਾ, ਇਸ ਵਕਤ ਬੋਲੇ ਦੀ ਕੀ ਸਥਿਤੀ ਵੀਰ?
ਵੀਰ ਜੀ ਵੀਹ ਲੀਟਰ ਤਿਆਰ ਹੋਊਗਾ ਜੀ ਅਜੇ ਬੋਲਾ।
ਵੀਹ ਲੀਟਰ।
ਹਾਂਜੀ
ਤੇ ਅੱਛਾ ਵੀਰ ਹਰਮਨ, ਵੈਸੇ ਚੰਗੇ ਸਟਰਕਚਰ ਦੇ ਵਿੱਚ ਲੱਗਦੀ ਆ ਵੀ ਚੰਗੀ ਮਿਲਕਿੰਗ ਵਾਲੀ ਵੈੜ ਆ, ਕਿੰਨੇ ਕੁ ਲੀਟਰ ਦੁੱਧ ਭਰਾਉਣਾ ਚਾਹੀਦਾ ਇਹਨੂੰ?
ਵੀਰ ਜੀ ਨੂੰ ਪੰਤਾਲੀ ਤੋਂ ਪਲੱਸ ਹੀ ਭਰਾਉਣਾ ਚਾਹੀਦਾ ਜੀ।
ਪੰਤਾਲੀ ਲੀਟਰ ਤੋਂ ਬਾਹਰ ਚੱਲੂਗੀ।
ਹਾਂਜੀ, ਇਹ ਤਿੰਨ ਵਹਿੜਾਂ ਜੀ, ਇਹ ਜੋਬੜੀ ਜੋਬੜੀ ਦੀਆਂ ਜੀ ਤਿੰਨ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਮਗਰ ਵੱਛੀ ਆ ਨੇ ਤੇ ਹੈਮਰ ਦੀ।
ਮਗਰ ਵੱਛੀ ਹੈ ਜੀ ਹੈਂਬਰ ਦੀ ਇਹਦੇ। ਹਾਂਜੀ,
ਲਓ ਦੋਸਤੋ, ਮਗਰ ਵੱਛੀ ਆ ਹੈਮਰ ਦੀ, ਠੀਕ ਆ। ਆ ਕਰੋ ਚੈੱਕ। ਸੋ ਦੋਸਤੋ ਚੰਗੀ ਮਿਲਕਿੰਗ ਵਾਲੇ ਐਨੀਮਲ ਨੇ ਵੀਰਾਂ ਦਾ ਵੀ ਚਾਲੀ ਪੰਤਾਲੀ ਲੀਟਰ, ਠੀਕ ਆ, ਮਿਲਕਿੰਗ ਕਰਾਉਣ ਵਾਲੇ ਐਨੀਮਲ ਨੇ ਹੁਣ।
ਕੱਢ ਬਾਹਰ। ਉਹਨਾਂ ਦੀ ਗਾਰੰਟੀ ਪੰਜਾਹ ਤੋਂ ਪਲੱਸ ਆ, ਆਪਾਂ ਪੰਤਾਲੀ ਤੋਂ ਪਲੱਸ ਦੇਵਾਂਗੇ।
ਠੀਕ ਹੈ ਜੀ, ਠੀਕ ਆ,
ਉਹਨਾਂ ਦੀ ਪੰਜਾਹ ਤੋਂ ਬਾਹਰ ਆ, ਪੰਤਾਲੀ ਲੀਟਰ ਦੁੱਧ ਤੇ ਬੜਾ ਕੱਢ ਬਾਹਰ।
ਠੀਕ ਆ। ਦੋਸਤੋ ਇੱਕ ਵਾਰੀ ਤੁਹਾਨੂੰ ਪੂਰਾ ਆਪਾਂ ਤੋੜ ਕੇ ਦਿਖਾਉਣੇ ਆ। ਇਸ ਵਕਤ ਬੋਲੇ ਤੋਂ ਸਟਾਰਟਿੰਗ ਜਿਹੜੀ ਆ ਵੀਹ ਲੀਟਰ ਤੋਂ ਹੋਈ ਆ, ਠੀਕ ਆ। ਤੇ ਫੁੱਲ ਵੱਡੇ ਹਾਈਟ ਸੋਹਣੇ ਕੱਦ ਕਾਠ ਦੇ ਵਿੱਚ ਆ। ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੇ। ਇੱਕ ਨਾਰਮਲੀ ਜਿੱਦਾਂ ਆਪਾਂ ਵੱਡੇ ਫਾਰਮਾਂ ਦੇ ਵਿੱਚ ਦੋਸਤੋ ਐਨੀਮਲ ਦੇਖਦੇ ਆ, ਸੋ ਫਾਰਮ ਵਾਲੀ ਵੈੜ ਆ, ਫਾਰਮ ਵਾਲੀ ਵੈੜ ਆ, ਚੰਗੀ ਵੱਡੇ ਕੱਦ ਕਾਠ ਦੇ ਵਿੱਚ, ਸੋ ਚੰਗੀ ਨਸਲ ਬਰੀਡ ਦੇ ਵਿੱਚ ਆ। ਸੋ ਮਗਰ ਵੀ ਵੱਛੀ ਆ, ਹੈਮਰ ਦੀ ਦੋਸਤੋ ਮਗਰ ਵੱਛੀ ਆ, ਠੀਕ ਆ। ਸੋ ਕਾਫੀ ਸੋਹਣਾ ਹਵਾਨਾ ਚੱਡਾ ਲੇਵਾ ਤੁਸੀਂ ਵੇਖ ਸਕਦੇ ਜੇ। ਥਣ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਗੈਪ ਤੁਸੀਂ ਵੇਖੋ, ਬਾਕੀ ਬੇਨੂਨ ਕਾਫੀ ਜ਼ਿਆਦੀਆਂ ਹਵਾਨੇ ਚੱਡੇ ਦੇ ਉੱਪਰ ਤੁਹਾਨੂੰ ਦਿਖਾਈ ਦੇਣਗੀਆਂ।
ਡੱਕਲਾ
ਸੋ ਨਾਰਮਲੀ ਇੱਕ ਦੋਸਤੋ ਹੱਥੀ ਮੁੱਠੀ ਵਾਲਾ ਥਣ ਆ, ਦੋ ਸਾਈਡਾਂ ਤੇ ਬਹਿ ਕੇ ਮੇਰਾ ਵੀਰ ਜਿੱਦਾਂ ਮਰਜ਼ੀ ਚਵਾਈ ਕਰੀ ਚੱਲੇ। ਅਦਰਵਾਈਜ਼ ਕਿਸੇ ਭਰਾ ਦੇ ਕੋਲ ਮਸ਼ੀਨ ਅਵੇਲੇਬਲ ਤੇ ਮਸ਼ੀਨੀ ਚਵਾਈ ਤੁਸੀਂ ਫਾਰਮਾਂ ਦੇ ਵਿੱਚ ਕਰ ਸਕਦੇ ਜੇ, ਠੀਕ ਆ। ਥਣ ਵੈਸੇ ਹੱਥੀ ਚਵਾਈ ਵਾਲਾ। ਆਹ ਦੇਖੋ ਜੀ। ਹਰਮਨ ਵੀਰੇ, ਚੋਣ ਚਾਣ ਦੀ ਕਿਵੇਂ ਫਿਰ?
ਚੋਣ ਦੀ ਓਕੇ ਵੀਰ ਜੀ, ਬਿਲਕੁਲ ਜੀ।
ਐਨ ਮੋਟੀ ਤਰ। ਠੀਕ ਆ ਜੀ, ਠੀਕ ਆ। ਹਰਮਨ ਵੀਰੇ, ਇਹਦੀ ਡਿਮਾਂਡ ਕੀ ਰਹੂਗੀ?
ਇਹਦੀ ਵੀਰ ਜੀ ਫੋਨ ਤੇ ਕਰਾਂਗੇ ਜੀ, ਫੋਨ ਤੇ ਹੀ, ਫੋਨ ਤੇ, ਫੋਨ ਤੇ ਵੀ।
ਮਾਲ ਜਿੰਨਾ ਸਾਰਾ ਫਿਰ ਫੋਨ ਤੇ ਕਿ ਕਰਾਂਗੇ ਕਿਸੇ ਦੀ? ਆਹਾ, ਉਹ ਦੋਸਤੋ ਮੁੱਲ ਜਿੰਨੇ ਵੀ ਆਪਾਂ ਐਨੀਮਲ ਤੁਹਾਨੂੰ ਦਿਖਾਉਣੇ ਆ ਸਾਰਿਆਂ ਦਾ ਫੋਨ ਤੇ ਹੋਊਗਾ।
ਹਾਂਜੀ ਹਾਂਜੀ
ਕੋਈ ਵੀ ਭਰਾ ਸੰਪਰਕ ਤੁਸੀਂ ਕਰ ਲਿਓ, ਜਿਹੜਾ ਵੀ ਜਚੂਗਾ ਤੁਹਾਨੂੰ ਪਸੰਦ ਆਊਗਾ, ਮੁੱਲ ਫੋਨ ਤੇ ਆ, ਠੀਕ ਆ। ਸੋ ਵਹਿੜ ਚੰਗੀ ਆ, ਚਾਲੀ ਪੰਤਾਲੀ ਲੀਟਰ, ਠੀਕ ਆ ਜੀ, ਪਰ ਡੇ ਮਿਲਕਿੰਗ ਕਰਵਾਉਣ ਵਾਲੀ ਇਹ ਵਹਿੜ ਆ, ਠੀਕ ਆ ਜੀ। ਹੁਣ ਵੀਹ ਲੀਟਰ ਤੇ ਚੱਲ ਰਿਹਾ, ਬੋਲਾ ਬੋਲਾ, ਠੀਕ ਆ, ਵੱਛੀ ਮਗਰ। ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਆਪਣੇ ਕੋਲ ਹਰਮਨ ਭਾਈ ਆਹ ਜਿਹੜੀ ਇੱਕ ਆ ਗਈ ਵਹਿੜ, ਇਹਦਾ ਕੀ ਰਿਕਾਰਡ, ਕੀ ਡਿਟੇਲ ਜੇ?
ਹਾਂਜੀ ਵੀਰ ਜੀ। ਇਹ ਮੂੰਹ ਚਾਰ ਦੰਦ ਵੀਰ ਜੀ, ਸੂਆ ਦਾ ਦੂਜਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੂਜਾ ਸੂਆ, ਠੀਕ ਹੈ ਜੀ, ਮੂੰਹੋਂ ਦੰਦੀ ਚਾਰ, ਫੁੱਲ ਹਾਈਟ ਲੈਂਥ ਦੇ ਵਿੱਚ। ਇੱਕ ਪਹਿਲੇ ਨੰਬਰ ਤੇ ਵਹਿੜ ਤੁਹਾਨੂੰ ਦਿਖਾਈ ਆ, ਬਿਲਕੁਲ ਇਕੁਅਲ ਕੱਦ ਕਾਠ ਆ, ਉਹਦੇ ਨਾਲੋਂ ਵੀ ਪਲੱਸ ਤੇ ਪੂਰੀ ਡਬਲ ਰਾਜੀ। ਵਜਨ ਲੋਡ ਤੁਸੀਂ ਵੇਖ ਲਓ, ਠੀਕ ਹੈ ਜੀ। ਤੇ ਬੰਦਾ ਇੱਧਰ ਆਪਣਾ ਜ਼ੋਰ ਮਾਰੀ ਜਾਂਦਾ ਪਰ ਹਿੱਲਦੇ ਨਹੀਂ ਗੇ।
ਪੰਦਰਾਂ ਕੁਇੰਟਲ ਵਜਨ ਆ, ਕੰਡੇ ਦੇ ਰੋਜ਼ ਕਰਦੇ ਵਜਨ ਇਹਨਾਂ ਦਾ।
ਹਾਂ, ਪੰਦਰਾਂ ਕੁਆਂਟਲ, ਠੀਕ ਆ।
ਹਾਂਜੀ,
ਇਹ ਵੀ ਹਰਮਨ ਵੀਰ ਕਿਹੜੇ ਸੀਮਨ ਦੀ ਹੋਊਗੀ?
ਇਹ ਵੀ ਜੋਬਨੀ ਦੀ ਹੈ ਜੀ, ਇਹ ਵੀ ਤੇ ਉਹ ਵੀ, ਇਹ ਤਿੰਨੇ ਹੀ।
ਠੀਕ ਹੈ ਜੀ, ਠੀਕ ਹੈ, ਠੀਕ ਆ। ਇਹ ਕੋਈ ਪਹਿਲੇ ਫਸਟ ਲੈਕਟੇਸ਼ਨ ਦਾ ਕੋਈ ਦੁੱਧ ਰਿਕਾਰਡ ਇਹਦਾ?
ਹਾਂਜੀ, ਪਹਿਲੇ ਦਾ ਵੀਰ ਜੀ ਉਹਦੇ ਬੜਾ ਦੱਸਦੇ, ਉਹਦੇ ਪੰਜਾਹ ਲੀਟਰ ਦੱਸਦੇ ਆ ਜੀ,
ਅੱਛਾ, ਬੜਾ ਦੱਸਦੇ ਵੀ ਚਵਾਉਂਦੀ ਰਹੀ ਆ।
ਚੋਂਦੀ ਰਹੀ ਹੈ ਜੀ।
ਆ ਠੀਕ ਆ ਜੀ।
ਹਾਂਜੀ,
ਲਓ ਦੋਸਤੋ ਪੰਜਾਹ ਲੀਟਰ ਵੀਰ ਦੱਸ ਰਿਹਾ। ਬਾਕੀ ਅੱਗੇ ਜਿਹੜਾ ਵੀ ਮੇਰੇ ਵੀਰ ਪਾਰਖੂ, ਕਿਉਂਕਿ ਜਿਹੜੇ ਵੀਰ ਪਸ਼ੂ ਪਾਲਕ ਆ, ਡੇਅਰੀ ਫਾਰਮਰ ਨੇ, ਉਹਨਾਂ ਨੂੰ ਵੇਖਦਿਆਂ ਸਾਰੇ ਪਤਾ ਲੱਗ ਜਾਣਾ, ਠੀਕ ਆ ਜੀ, ਇਹ ਵੀ ਸ਼ੈ ਕੀ ਆ। ਵੀ ਦੂਜਾ ਸੂਆ ਸੈਕਿੰਡ ਲੈਕਟੇਸ਼ਨ ਦੇ ਵਿੱਚ ਇਸ ਵੈੜ ਨੇ ਸੂਣਾ। ਸੋ ਪੰਜਾਹ ਲੀਟਰ ਦੀ ਮਿਲਕ ਕਪੈਸਿਟੀ ਵਾਲੀ ਆ। ਬਾਕੀ ਹਾਈਟ ਲੈਂਥ ਤੇ ਫੇਸ ਕੁਆਲਿਟੀ ਕਰੋ ਚੈੱਕ।
ਐਰਕੀ ਦੇ ਨੂੰ ਪਲੱਸ ਚੱਲਣਾ ਚਾਹੀਦਾ ਵਾ, ਐਰਕੀ ਦੇ ਬਾਹਰ ਚੱਲਣਾ ਚਾਹੀਦਾ ਇਹਨੂੰ।
ਹਾਂਜੀ, ਠੀਕ ਹੈ ਜੀ। ਵੀ ਜਿੱਡੀ ਪਲੀ ਸੰਭੀ ਆ, ਠੀਕ ਆ।
ਹਾਂਜੀ ਹਾਂਜੀ, ਠੀਕ ਆ ਵੀ ਇਹਨੂੰ ਗਾਂ ਜਿਹੜਾ ਹੋਣਾ ਵੱਛੀ ਵਾਲਾ, ਇਹਨੂੰ ਵੱਛੀ ਵਾਲਾ ਹੀ ਲੱਗਾ ਜੀ ਗਾੜੀ।
ਬਾਕੀ ਤੁਸੀਂ ਹਾਈਟ ਕੱਦ। ਨੈਕਸਟ ਕਿਹੜਾ ਸੀਮਨ? ਠੀਕ ਹੈ, ਉਹ ਉਹ ਸੀਮਨ ਵੀ ਇਹਨੂੰ ਚੰਗਾ ਹੀ ਲੱਗਾ ਅੱਗੇ।
ਹਾਂਜੀ,
ਤੇ ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੰਨੇ ਆ। ਜਿੱਡੀ ਕਿ ਦੋਸਤੋ ਲੇਵੇ ਦੀ ਝੋਲ ਝਾਲ ਆ, ਤੁਸੀਂ ਆ ਕਰੋ ਚੈੱਕ, ਠੀਕ ਆ। ਹਵਾਨੇ ਚੱਡੇ ਦੀ ਜਿੰਨੀ ਕਿ ਇਹਨੇ ਬਣਤਰ ਹੁਣ ਢਿੱਲ ਨਜ਼ਰ ਆ ਰਹੀ ਹੈ। ਸੋ ਕੰਪੈਕਟ ਅੱਡਰ ਰਹੂਗਾ, ਕੋਈ ਝੋਲੀ ਚੱਡਾ ਨਹੀਂ ਰਹੂਗਾ, ਬਿਲਕੁਲ ਜਿਵੇਂ ਜਿਵੇਂ ਇਹਨੇ ਕਰਮਾਂ ਵਾਲੀ ਨੇ ਲਾਉਂਦੀ ਆਉਣਾ, ਠੀਕ ਆ ਜੀ। ਤੇ ਪੂਰੀ ਤਿਆਰੀ ਦੇ ਉੱਤੇ ਪੂਰਾ ਟਾਈਟ ਅੱਡਰ ਬਣਾ ਕੇ ਤਿਆਰ ਕਰੂਗੀ। ਸੋ ਜੰਮੀ ਪਲੀ ਆ, ਪੂਰੀ ਚੌੜੇ ਪਿੱਠ ਪੁੜੇ ਦੇ ਵਿੱਚ ਆ, ਫੁੱਲ ਵਜਨ ਲੋਡ ਦੇ ਵਿੱਚ। ਸੋ ਪੰਦਰਾਂ ਕੁਇੰਟਲ ਦੇ ਨੇੜੇ ਤੇੜੇ ਵੀਰ ਇਹਦਾ ਵਜਨ ਵੇਟ ਹੀ ਦੱਸਦਾ, ਕਿਉਂਕਿ ਜਿਹੜੇ ਫਾਰਮਾਂ ਦੇ ਵਿੱਚ ਨਾਰਮਲੀ ਬਿਲਕੁਲ ਡਾਈਟ ਦੇ ਉੱਪਰ ਧਿਆਨ ਦਿੱਤਾ ਜਾਂਦਾ ਤੇ ਉੱਥੇ ਵਜਨ ਵੇਟ ਵੀ ਜਿਹੜਾ ਦੋਸਤੋ ਰੂਟੀਨ ਦੇ ਵਿੱਚ ਹੀ ਮੇਨਟੇਨ ਹੁੰਦਾ, ਠੀਕ ਆ। ਆਹ ਕਰੋ ਚੈੱਕ।
ਵੇਖੀ ਵੇਖੀ।
ਲਿਓ ਅੱਗੋਂ ਮੋੜ ਲਿਓ ਜੀ। ਠੀਕ ਆ। ਸੋ ਮੁੱਲ ਦੋਸਤੋ ਇਹਦਾ ਵੀ ਜਿਹੜਾ ਫੋਨ ਤੇ ਹੀ ਆ, ਬਾਕੀ ਤੁਸੀਂ ਪੂਰੀ ਵੈੜ ਦੇਖ ਲਈ ਆ। ਜਿੰਨੀ ਹਾਈਟ ਲੈਂਥ ਆਪਾਂ ਤੁਹਾਨੂੰ ਨੋਟ ਕਰਾ ਦਿੱਤੀ ਆ। ਮੇਰਾ ਵੀਰ ਕੋਈ ਇੱਥੇ ਆਣ ਕੇ ਦੇਖਣਾ ਚਾਹੁੰਦਾ, ਮੋਸਟ welcome. ਇੱਥੇ ਆਣ ਕੇ ਕੋਈ ਵੇਖ ਕੇ ਆਪਣਾ ਸੌਦਾ ਤੁਸੀਂ ਕਰ ਸਕਦੇ ਜੇ, ਠੀਕ ਆ। ਸੋ ਬਹੁਤ ਚੰਗੇ ਸੀਮਨ ਦੀ ਹੈ, ਚੰਗੇ ਸੀਮਨ ਦੇ ਵਿੱਚ ਵੈੜ ਆ। ਸੋ ਹਾਈਐਸਟ ਮਿਲਕਿੰਗ ਵਾਲੀ ਆ ਤੇ ਪੰਜਾਹ ਲੀਟਰ ਦੀ ਵੀਰ ਦੱਸ ਰਿਹਾ ਕਿ ਪੰਜਾਹ ਲੀਟਰ ਦੀ ਤਸੱਲੀ ਦੇ ਆਪਾਂ ਨੂੰ ਆਈ ਅੱਗੋਂ, ਠੀਕ ਆ ਜੀ। ਉਸ ਅਕੋਰਡਿੰਗ ਜਿਹੜੇ ਤੁਸੀਂ ਸੌਦੇ ਦੀ ਗੱਲਬਾਤ ਕਰ ਲਿਓ। ਤੇ ਇੱਧਰ ਹਰਮਨ ਵੀਰ, ਆ ਜਿਹੜੀ ਆਪਣੇ ਕੋਲ ਇੱਕ ਵੈੜ ਖੜੀ ਆ, ਇਹ ਕਿਵੇਂ ਆ?
ਹਾਂਜੀ ਹਾਂਜੀ। ਇਹ ਤਾਂ ਵੀਰ ਜੀ ਦੂਜਾ ਸੂਆ, ਇਹ ਵੀ ਗੱਭਣੀ ਹੈ ਜੀ।
ਹਾਂਜੀ, ਗੱਬਣ।
ਹਾਂਜੀ।
ਤੇ ਸਮਾਂ ਕਿੰਨਾ ਕੁ ਲੈ ਜੂਗਾ?
ਸਮਾਂ ਵੀਰ ਜੀ ਲੈ ਹੀ ਜਾਣੇ ਦਸ ਦਿਨ ਨੇ, ਇਹ ਪੰਦਰਾਂ ਦਿਨ ਖੜੂ, ਇਹ ਦਸ ਦਿਨ।
ਠੀਕ ਹੈ ਜੀ। ਸੂਆ ਕਿੰਨਾ ਦੱਸਿਆ, ਦੂਜਾ ਕਿ ਤੀਜਾ?
ਦੂਜਾ ਜੀ, ਦੂਜਾ।
ਦੂਜਾ।
ਹਾਂਜੀ
ਲਓ ਵੀ ਇਹ ਵੀ ਕੋਈ ਦਸ ਪੰਦਰਾਂ ਕੁ ਦਿਨ ਐਸਟੀਮੇਟ ਹੈਗਾ।
ਹਾਂਜੀ ਹਾਂਜੀ।
ਕਿੰਨੇ ਕੁ ਮਿਲਕ ਰਿਕਾਰਡ ਬੈਕ ਬੈਕ ਪਿਛਲੇ ਸੂਬੇ ਦਾ?
ਇਹ ਵੀਰ ਜੀ ਇੱਕੇ ਇੱਕੇ ਮਿਲਕ ਰਿਕਾਰਡ ਦੀਆਂ ਹੀ ਹੈ ਜੀ ਤਿੰਨੇ।
ਮਤਲਬ ਪੰਤਾਲੀ ਪੰਜਾਹ ਪੰਜਾਹ ਲੀਟਰ ਦੇ ਘਰ ਦੇ ਵਿੱਚ।
ਹਾਂਜੀ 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 ਹਾਂਜੀ।
ਠੀਕ ਆ ਜੀ। ਲਓ ਵੀ ਹਾਈਟ ਲੈਂਥ ਇਹਦੀ ਵੀ ਆਪਾਂ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦਿੰਨੇ ਆ। ਬਾਕੀ ਥਣਾ ਥੁਣਾ ਦਾ ਤਿੱਪੋ ਤੁੱਪੋ ਚਾਹੁੰਦਾ ਇੱਕੋ ਜਿਹਾ ਹੈ।
ਬਿਲਕੁਲ ਜੀ, ਬਿਲਕੁਲ ਜੀ। ਇਹ ਭਲ ਜੀ ਇੱਕ ਸਾਈਡ ਜ਼ਰੂਰ ਰੱਖਦੀ ਆ ਤੇ ਪਣਗਾ ਇੱਕੋ ਜੀ ਜੀ ਬਿਲਕੁਲ।
ਹਾਂ ਹਾਂ ਹਾਂ, ਠੀਕ ਆ ਜੀ।
ਹਾਂਜੀ
ਤਾਂ ਦੋਸਤੋ ਤਿੱਪਣ ਤੁੱਪਣ ਉਹ ਤੁਸੀਂ ਆਪਣੀ ਤਸੱਲੀ ਕਰ ਹੀ ਲੈਣੀ ਹੈ। ਜਿਹੜੇ ਫਾਰਮਰ ਨੇ ਪੈਸੇ ਦੋਸਤੋ ਚੰਗੇ ਖਾਸੇ ਲੱਗ ਜਾਂਦੇ ਆ, ਕੋਈ ਚੰਗਾ ਪਸ਼ੂ ਐਨੀਮਲ ਆਪਾਂ ਖਰੀਦਦਾਰੀ ਕਰਦੇ ਆ, ਉਹ ਆਪਣੀ ਤਿੱਪ ਭਰਾ ਕੇ ਤੁਸੀਂ ਤਸੱਲੀ ਕਰ ਹੀ ਲੈਣੀ ਆ। ਹਾਈਟ ਲੈਂਥ ਇੱਕ ਵਾਰੀ ਆਪਾਂ ਤੁਹਾਨੂੰ ਮੈਂਸ਼ਨ ਕਰ ਦਿੰਦੇ ਆ ਵੀ ਜਿੱਡੀ ਹਾਈਟ ਲੈਂਥ ਆਪਾਂ ਤੁਹਾਨੂੰ ਨੋਟ ਕਰਾ ਰਹੇ ਆ, ਓਡੀ ਹਾਈਟ ਕੱਦ ਵਾਲੀ ਇੱਥੇ ਬੈਠ ਨਿਕਲੂਗੀ। ਤੇ ਬਾਕੀ ਮਿਲਕ ਰਿਕਾਰਡ ਜਿੰਨਾ ਕੁ ਚਵਾਉਣਾ ਚਾਹੀਦਾ, ਵੈਸੇ ਸਾਰੀ ਵੀਰਾਂ ਦੀ ਨਿਗਾਹ ਦੇ ਵਿੱਚੋਂ ਪਸ਼ੂ ਨਿਕਲੇ ਹੁੰਦੇ ਆ ਵੀ ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ। ਇੱਕ ਬੰਨੇ ਤੁਸੀਂ ਵੇਖੋਗੇ ਸੱਜੇ ਪਾਸੇ ਇੱਧਰ ਥੋੜੀ ਜੀ ਭਾਲ ਭੁਲ ਜਿਹੜੀ ਤੁਹਾਨੂੰ ਨਜ਼ਰ ਆਊਗੀ, ਭਲੂਣ ਜਿਹੜੀ ਕਰ ਗਈ ਆ। ਸੋ ਐਨੀਮਲ ਨੇੜੇ ਤੇੜੇ ਜਾਂਦੇ ਜਾਂਦੇ ਤਕਰੀਬਨ ਪਾਉਣੀ ਸ਼ੁਰੂ ਕਰ ਦਿੰਦੇ ਆ। ਸਪੇਸ ਵੰਡ ਆਪਸੀ ਥਾਂ ਦੀ ਚੰਗੀ ਆ। ਸੋ ਇਹ ਵੀ ਦੂਜਾ ਸੂਆ ਸੂਣ ਵਾਲੀ ਆ, ਦਸ ਕੁ ਦਿਨ ਕੱਢਦੀ ਆ। ਲਿਆਓ ਇਹਨੂੰ ਤੋੜ ਕੇ ਦਿਖਾ ਦਈਏ ਜੀ, ਠੀਕ ਆ। ਸੋ ਪਲੀ ਸਾਂਭੀ ਚੰਗੀ ਆ, ਠੀਕ ਆ ਜੀ। ਨਾਰਮਲੀ ਜੇਕਰ ਆਪਾਂ ਫਾਰਮਾਂ ਦੇ ਵਿੱਚੋਂ ਦੋਸਤੋ ਵਹਿੜਾਂ ਆਈਆਂ ਨੇ ਤੇ ਜ਼ਿਆਦਾਤਰ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਸਾਈਲੇਜ ਦੀ ਵਰਤੋਂ ਹੀ ਹੁੰਦੀ ਉੱਥੇ ਜ਼ਿਆਦਾਤਰ। ਤੇ ਬਾਕੀ ਹੋਰ ਵੀ ਸਾਈਲੇਜ ਦੇ ਨਾਲ ਨਾਲ ਹੋਰ ਵੀ ਬਥੇਰਾ ਕੁਝ ਦੋਸਤੋ ਐਕਸਟਰਾ ਫੀਡਿੰਗ ਦਿੱਤੀ ਜਾਂਦੀ ਹੈ, ਉਹਨਾਂ ਕਰਕੇ ਪਸ਼ੂ ਜਿਹੜੇ ਐਨੀਮਲ ਕੋਈ ਲਿੱਸੇ ਫਿੱਕੇ ਨਹੀਂ ਹੁੰਦੇਗੇ, ਪੂਰੇ ਰਾਜੀ ਫੁੱਲ ਵਜਨ ਲੋਡ ਦੇ ਵਿੱਚ ਆ।
ਏਡੀ ਵੈੜ ਹਰਮਨ ਵੀਰੇ, ਚਲੋ ਇੱਕ ਅੱਧੀ ਲੱਭਣੀ ਬੜੀ ਔਖੀ ਆ।
ਹਾਂਜੀ ਹਾਂਜੀ।
ਤਾਂ ਸੁਖਨਾ ਚ ਚਾਰ ਮਹੀਨਾ ਤਾਂ ਤਿੰਨ ਚਾਰ ਪੀਸ ਇੱਕੋ ਜਿਹੇ ਹੀ ਆ ਸਾਰੇ।
ਨਹੀਂ, ਇੱਕ ਅੰਦਰ ਵੀ ਆਈ, ਉਹ ਪਹਿਲੀ ਵੀਡੀਓ 'ਚ ਪਾਈ ਹੈ ਨੇ, ਤਕਰੀਬਨ ਗੱਲ ਚੱਲਣ ਡਈ ਇਹਨਾਂ ਦੀ ਪੰਜਾਂ ਵਹਿੜਾਂ ਦੀ।
ਅੱਛਾ ਜੀ, ਉਹ ਆਪਾਂ ਉਦੋਂ ਵੱਡੀ ਦਿਖਾਈ ਸੀ ਜਿਹੜੀ।
ਹਾਂਜੀ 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 ਹਾਂਜੀ।
ਅੱਛਾ ਅੱਛਾ, ਕਾਫੀ ਬਣ ਬੁਣ ਗਈ, ਹੁਣ ਤਿਆਰੀ ਥੋੜੀ ਵਾਹਵਾ ਕਰ ਗਈ ਹੋਊਗੀ।
ਇੱਕ ਤਾਂ ਹਾਂਜੀ ਤਿਆਰੀ ਹੈ ਜੀ ਉਹਦੀ ਵੀ।
ਠੀਕ ਆ
ਤੁਹਾਨੂੰ ਦੱਸਿਆ ਸੀ ਮੈਂ ਉਦੋਂ ਹੀ ਆਪਾਂ ਮੈਂ ਚਾਰ ਪੰਜ ਗਾਵਾਂ ਆਈਆਂ, ਅਜੇ ਗਾਵਾਂ ਤੇ ਆਪਣੀਆਂ ਛੇ ਲਈਆਂ ਤੇ ਚੜੀਆਂ ਚਾਰ ਆ।
ਠੀਕ ਆ ਠੀਕ ਆ। ਉਦੋਂ ਵੀ ਤੁਸੀਂ ਕਿਹਾ ਵੀ ਚਾਰ ਪੰਜ ਲਈਆਂ ਖੜੀਆਂ ਨੇ, ਤੇ ਮਤਲਬ ਜਿਹੜੇ ਤਿੰਨ ਚਾਰ ਨਗ ਤਾਂ ਆਪਣੇ ਕੋਲ ਜਿਹੜੇ ਅੱਜ ਆ ਗਏ ਆ।
ਹਾਂਜੀ ਹਾਂਜੀ।
ਹਾਂ, ਤੇ ਥੱਲੇ ਖੁੱਲੂ ਖਾਲੂ ਵੀ ਬੜਾ ਵੀ ਜਦੋਂ, ਕਿਉਂਕਿ ਜੇਕਰ ਆਪਾਂ ਪੰਤਾਲੀ ਪੰਜਾਹ ਲੀਟਰ ਦੀ ਗੱਲ ਕਰਦੇ, ਭਾਂਡਾ ਵੀ ਪੂਰਾ ਚਾਹੀਦਾ।
ਬਹੁਤ ਜੀ ਬਹੁਤ। ਹਾਂਜੀ ਹਾਂਜੀ।
ਹਾਂ,
ਕੋਈ ਜਾਂਦੇ ਅੰਦਰ ਹੀ ਜਾਂਦੇ
ਠੀਕ ਹੈ ਜੀ। ਉਹ ਮੈਂ ਦੋਸਤੋ ਤੁਸੀਂ ਦੇਖ ਲਈ ਆ, ਮੁੱਲ ਉਹਦਾ ਵੀ ਫੋਨ ਤੇ ਆ, ਠੀਕ ਆ ਜੀ। ਤੇ ਬਾਕੀ ਮੁੱਲ ਜਿੰਨੇ ਐਨੀਮਲ ਵੀ ਆ ਸਾਰਿਆਂ ਦਾ ਫੋਨ ਤੇ ਆ। ਤੇ ਵੈੜ ਪ੍ਰੋਪਰ ਆਪਾਂ ਤੁਹਾਨੂੰ ਦਿਖਾਤੀ ਆ। ਤੇ ਵੱਡੀਆਂ ਵੈੜਾਂ ਨੇ, ਮਤਲਬ ਅੱਗੋਂ ਮੇਰਾ ਵੀਰ ਸਾਰੇ ਵੀਰ ਸਿਆਣੇ ਆ, ਕੋਈ ਪੰਤਾਲੀ ਪੰਜਾਹ ਲੀਟਰ ਵਾਲੀ ਉਹ ਤੁਸੀਂ ਆਈਡੀਆ ਲਾ ਹੀ ਲੈਣਾ ਸਾਰੇ ਵੀਰ ਜਿਹੜੇ ਵੀਰਾਂ ਦਾ ਫਾਰਮ ਆ, ਠੀਕ ਆ ਜੀ, ਕਿੰਨੇ ਕੁ ਕਾਸਟ ਵਾਲਾ ਜਿਹੜਾ ਐਨੀਮਲ ਹੈਗਾ, ਠੀਕ ਆ।
ਬੰਦ ਦੇ ਦੇ। ਇਹ ਵੀਰ ਜੀ ਐਡੀਆਂ ਐਡੀਆਂ ਵਹਿੜਾਂ ਕਿਸੇ ਵਿਰਲੇ ਫਾਰਮ 'ਚ ਹੀ ਹੋਣਗੀਆਂ।
ਆ ਬਿਲਕੁਲ ਜੀ ਬਿਲਕੁਲ,
ਇਹ ਜਿੰਨਾ ਕੋਲ ਗਾਵਾਂ ਆਈਆਂ ਸਵਾ ਤਿੰਨ ਸੌ ਤੋਂ ਪਲੱਸ ਗਾਵਾਂ ਉਹਨਾਂ ਕੋਲੇ।
ਠੀਕ ਹੈ ਜੀ, ਠੀਕ ਠੀਕ ਬਈ, ਪੂਰੇ ਲਾਰਜ ਫਾਰਮ ਦਾ ਵਿੱਚੋਂ ਆਈਆਂ।
ਹਾਂਜੀ ਹਾਂਜੀ। ਬਹੁਤ ਤਗੜਾ ਜੀ ਉਹ ਫਾਰਮ ਦੀ ਮੇਰੇ ਤੋਂ ਵੀਡੀਓ ਹੈਗੀ, ਉਹ ਡਿਲੀਟ ਹੋ ਗਈ, ਨਹੀਂ ਤੇ ਪਾਉਣੀ ਸੀ ਆਪਾਂ ਵਿੱਚ ਹੀ।
ਠੀਕ ਹੈ ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, ਅੱਜ ਦੀ ਘੜੀ ਜਿਹੜੇ ਐਨੀਮਲ ਆ ਪੂਰੇ ਟੌਪ ਟੌਪ ਤੇ ਪੂਰੇ ਵੱਡੀਆਂ ਵੈੜਾਂ ਖੜੀਆਂ ਨੇ ਵੀਰ ਹਰਮਨ ਉਹਨਾਂ ਦੇ ਫਾਰਮ ਤੇ। ਤੇ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਇੱਕ ਤੁਹਾਨੂੰ ਵੈੜ ਹੋਰ ਦਿਖਾਉਣੇ ਆ, ਇੱਧਰ ਇੱਧਰ ਆ ਜਾਈਏ ਜੀ।
ਆ ਇਧਰ ਆ।
ਅੱਛਾ ਤੇ ਹਰਮਨ ਭਾਈ ਇਹਦੀ ਕਿਵੇਂ ਕੀ ਡਿਟੇਲ ਆ, ਸੂਆ ਕਿੰਨਵਾਂ ਸੂਰੀ ਅੱਗੇ?
ਇਹ ਵੀਰ ਜੀ ਦੂਜਾ ਸੂਆ ਹੀ ਸੂਈ ਹੈ ਤੇ ਮਗਰ ਵੱਛਾ ਜੀ, ਉਹਨੂੰ ਦਸਾਂ ਦਿਨਾਂ ਦਾ ਸੂਆ ਵੱਛਾ ਦਾ ਅੰਦਰ।
ਇਹ ਸੂਈ ਆ, ਠੀਕ ਆ ਜੀ, ਦੂਜਾ ਸੂਆ, ਦਸਾਂ ਦਿਨਾਂ ਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ
ਇਹ ਵੀਰ ਜੀ ਹੁਣ ਇਕੱਤੀ ਬੱਤੀ ਕਿਲੋ ਤੋਂ ਤਿਆਰ ਹੈ ਇਹ ਤੇ।
ਇਸ ਵਕਤ?
ਹਾਂਜੀ ਹਾਂਜੀ।
ਆਹਾ
ਅਜੇ ਆਣ ਕੇ ਫਰਕ ਪੈ ਜਾਂਦਾ ਜੇ ਪੂਰਾ ਦਾਣਾ ਦੂਣਾ ਵੀ ਨਹੀਂ ਖਾਧਾ ਜੀ।
ਹਾਂ ਠੀਕ ਆ ਜੀ, ਲਿਆਓ ਤੋੜ ਕੇ ਦਿਖਾਈਏ ਇੱਧਰ ਨੂੰ।
ਹਾਂਜੀ।
ਲਓ ਜੀ, ਇਹ ਦੂਜਾ ਸੂਆ ਸੂਈ ਆ, ਠੀਕ ਆ ਜੀ, ਦਸ ਕੁ ਦਿਨ ਦਾ ਸਮਾਂ, ਮਗਰ ਬੱਚਾ ਇਹਦੇ ਮੇਲ ਕਾਫ ਆ, ਠੀਕ ਆ। ਉਹ ਤੀਹ ਲੀਟਰ ਤੋਂ ਬਾਹਰ ਜਿਹੜੀ, ਉਹ ਦੂਜਾ ਰੱਸਾ ਖੋਲਿਆ ਜੀ, ਤੀਹ ਲੀਟਰ ਤੋਂ ਬਾਹਰ ਚੱਲਣ ਡਈ ਆ, ਉਹ ਵੀ ਰੱਸਾ ਖੋਲ ਲਓ।
ਉਹ ਰੱਸੀ ਕੋਲ ਦੂਜਾ
ਹਰਮਨ ਵੀ ਤੀਹ ਇਕੱਤੀ ਤੀਹ ਇਕੱਤੀ ਲੀਟਰ ਇਸ ਵਕਤ।
ਤਿਆਰ ਹੈ ਜੀ ਬਿਲਕੁਲ।
ਲਓ ਜੀ, ਜਿਹੜਾ ਦੋਸਤੋ ਅੱਜ ਹਾਜ਼ਰ ਬਿਲਕੁਲ ਇਹਦੇ ਥੱਲੇ ਚਵਾਈ ਦਾ ਦੁੱਧ ਤੀਹ ਇਕੱਤੀ ਲੀਟਰ ਮੌਜੂਦ ਆ ਤੇ ਫੁੱਲ ਵਜਨ ਮੌਜੂਦ ਦੇ ਵਿੱਚ ਆ, ਪੂਰੀ ਜਾਨ ਦੇ ਵਿੱਚ, ਪੂਰੇ ਲੋਡਡ ਵੈੜ ਆ, ਠੀਕ ਆ ਜੀ, ਫੁੱਲ ਵਜਨਦਾਰ।
ਕੋਈ ਨਹੀਂ ਜਾਣਦੇ ਜਾਣਦੇ
ਸੋ ਸੈਕੰਡ ਟਾਈਮਰ ਇਹ ਵੀ ਤੁਸੀਂ ਵੈੜ ਦੇਖ ਲਓ।
ਜਾਣਦੇ ਅੰਦਰ ਹੀ।
ਹਾਂਜੀ, ਨਹੀਂ ਹੋ ਗਿਆ ਸੌਦਾ ਉਹਨਾਂ ਦਾ ਵੀ। ਹਾਂਜੀ ਹਾਂਜੀ, ਇੱਕੋ ਮਿੰਟ ਮੈਂ ਆ ਗਿਆ।
ਲਓ ਜੀ, ਠੀਕ ਆ। ਸੋ ਥਣ ਦੇ ਵੀ ਬੜੀ ਸਾਫ ਸੁਥਰੀ ਆ, ਠੀਕ ਆ ਜੀ। ਬਾਕੀ ਬੇਨ ਬੋਨ ਕਾਫੀ ਮੋਟੀਆਂ ਦੋ ਸਾਈਡਾਂ ਦੇ ਉੱਪਰ। ਸੋ ਚੰਗੇ ਮਿਲਕ ਰਿਕਾਰਡ ਵਾਲੀ ਇਹ ਵੀ ਵੈੜ ਵਿਕਾਊ ਆ, ਠੀਕ ਆ ਜੀ। ਤੇ ਪੂਰੀਆਂ ਜੰਪ ਗਰਮ ਵਾਲੀਆਂ ਨੂੰ ਫੁੱਲ ਰਾਜੀ ਆ, ਫੁੱਲ ਵਜਨ ਲੋਡ ਦੇ ਵਿੱਚ। ਸੋ ਚੰਗੇ ਮਿਲਕ ਵਾਲੀ ਵੈੜ ਆ। ਵੈਸੇ ਹਰਮਨ, ਹੁਣ ਕੋਈ ਦਸਾਂ ਕੁ ਦਿਨਾਂ ਦੇ ਦੌਰਾਨ ਮੈਲੇ ਮੂਲੇ ਤੋਂ ਤੁਰਨ ਤੋਂ ਬਾਅਦ ਪੀਕ ਤੇ ਵੀਹ ਪੰਜੀਆਂ ਤੀਹਾਂ ਦਿਨਾਂ ਤੱਕ ਚੰਗਾ ਦੁੱਧ ਕਿੰਨਾ ਕੁ ਚੋਣਾ ਚਾਹੀਦਾ ਇਹਨੂੰ? ਕੋਈ ਚਾਲੀ ਬਿਆਲੀ ਪੰਤਾਲੀ?
ਹਾਂਜੀ ਹਾਂਜੀ, ਚੋਣਾ ਚਾਹੀਦਾ ਜੀ।
ਠੀਕ ਹੈ।
ਹਾਂਜੀ ਹਾਂਜੀ, ਆਰਾਮ ਨਾਲ ਚੋਣਾ ਚਾਹੀਦਾ। ਜਿਹੜੀਆਂ ਜਿਹੜੀਆਂ ਵਹਿੜਾਂ ਇਹਨਾਂ ਨੂੰ ਇੰਨਾ ਦੁੱਧ ਕੀ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਐਨੀਮਲ ਨੇ ਵੈਸੇ ਅੱਜ ਜਿੰਨੇ ਕ ਆਪਾਂ ਤੁਹਾਨੂੰ ਦਿਖਾਏ ਆ, ਸਾਰੇ ਤਕਰੀਬਨ ਕੋਈ ਚਾਲੀ ਪੰਤਾਲੀ ਚਾਲੀ ਪੰਤਾਲੀ ਤੋਂ ਬਾਹਰ ਚੱਲਣ ਵਾਲੀਆਂ ਵੈੜਾਂ ਨੇ, ਠੀਕ ਆ। ਤੇ ਫਿਲਹਾਲ ਜੋ ਅੱਜ ਕਬਰਾਂ ਨੇ, ਠੀਕ ਆ ਜੀ, ਉਹਨਾਂ ਦਾ ਬਿਲਕੁਲ ਜਦੋਂ ਨੇੜ ਆਉਣਗੀਆਂ ਉਦੋਂ ਪਤਾ ਲੱਗ ਜੂਗਾ ਵੀ ਬੌਲੇ ਤੋਂ ਬਾਹਰ ਕਿੰਨੇ ਕਿਤੇ ਚੱਲਦੀਆਂ ਨੇ ਕਰਮਾਂ ਵਾਲੀਆਂ।
ਹਾਂਜੀ
ਜੋ ਹੁਣ ਮੌਜੂਦਾ ਟਾਈਮ ਤੇ ਦੁੱਧ ਦੇ ਰਹੀਆਂ ਨੇ, ਇੱਕ ਤਾਂ ਅਠਾਰਾਂ ਵੀਹ ਕਿਲੋ, ਸੋਲਾਂ ਸਤਾਰਾਂ ਅਠਾਰਾਂ ਕਿਲੋ ਤੇ ਬੌਲੇ ਤੇ ਚੱਲਣ ਡਈ ਹੈ ਜਿਹੜੀ ਬਿਲਕੁਲ ਤੀਜੇ ਚੌਥੇ ਦਿਨ ਦੇ ਵਿੱਚ ਆ।
ਹਾਂਜੀ ਹਾਂਜੀ।
ਇੱਕ ਤੁਹਾਨੂੰ ਦਸਾਂ ਦਿਨਾਂ ਦੀ ਸੂਈ ਜਿਹੜੀ ਤੀਹ ਇਕੱਤੀ ਲੀਟਰ ਦੁੱਧ ਤੇ ਆ ਗਈ ਹੈ, ਠੀਕ ਹੈ ਜੀ, ਇੰਨੇ ਤੇ ਉਹ ਤੁਹਾਨੂੰ ਦਿਖਾ ਦਿੱਤੀ ਆ।
ਹਾਂਜੀ
ਹਰਮਨ ਵੀਰੇ, ਇਹੀਓ ਨਗ ਨੇ ਅੱਜ ਆਪਣੇ ਕੋਲ, ਠੀਕ ਆ।
ਹਾਂਜੀ।
ਤੇ ਹੋਰ ਕੋਈ ਗੱਲਬਾਤ ਜੀ?
ਗੱਲਬਾਤ ਵੀਰ ਜੀ ਵਿਖਾਵਾਂਗੇ ਚੌਂ ਜਿੱਦਣਾ ਵਜ੍ਹਾ ਜਾਣੀਆਂ ਬੁੱਧਵਾਰ ਜੇ ਸੌਦਾ ਹੁੰਦਾ ਨਾ ਆਪਣਾ ਉਹਨਾਂ ਨਾਲ ਸ਼ਾਮਾਂ ਨੂੰ।
ਹਾਂਜੀ ਹਾਂਜੀ ਹਾਂਜੀ
ਕੱਲ ਗੱਲ ਹੋਈ ਆ ਉਹਨਾਂ ਨਾਲ, ਕੱਚੀ ਪੱਕੀ ਹੈ। ਜੇ ਜੇ ਚਲੇ ਗਈਆਂ ਫਿਰ ਚਾਰ ਗਾਵਾਂ ਹੋਰ ਟੌਪ ਦੀਆਂ ਤੇ ਚਾਰ ਮੱਝਾਂ।
ਠੀਕ ਆ ਜੀ, ਠੀਕ ਆ ਵੀਰੇ ਹਰਮਨ। ਇਹ ਦੋਸਤੋ ਅੱਜ ਐਨੀਮਲ ਨੇ ਵੀਰ ਹਰਮਨ ਦੇ ਫਾਰਮ ਤੇ, ਠੀਕ ਆ ਜੀ।
ਠੀਕ ਹੈ ਵੀਰ ਜੀ।
ਤੇ ਗੱਲ ਕਰੋ ਤੁਸੀਂ, ਕਾਲ ਕਰੋ, ਠੀਕ ਆ ਜੀ। ਇੱਥੇ ਵਿਜ਼ਿਟ ਕਰੋ, ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰੋ। ਐਨੀਮਲ ਆਪਾਂ ਤੁਹਾਨੂੰ ਟੋਟਲ ਦਿਖਾਤੇ ਆ ਚਾਰ, ਸੋ ਚਾਰ ਦੇ ਪੰਜ ਨਗ ਵੀ ਹੈਗੇ ਆ, ਠੀਕ ਆ ਜੀ। ਵਹਿੜਾਂ ਖਾਸ ਤੌਰ ਤੇ ਵੱਡੀਆਂ ਨੇ, ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।